ਅਜੇ ਤੇ ਇੰਨਾ ਸ਼ੁਕਰ ਸੀ ਵੀ ਮੈਂ ਲੰਮੇ ਪਈ ਹਾਂ ਤੇ ਮੈਨੂੰ ਪਤਾ ਲੱਗ ਗਿਆ। ਜੇ ਤੁਸੀਂ ਵੀ ਹੁੰਦੇ, ਰੋਟੀ ਵਿੱਚ ਹੀ ਸਾਨੂੰ ਪਾ ਕੇ ਕੁਛ ਦੇ ਦਿੰਦੀ, ਫਿਰ ਕੀ ਕਰਨਾ ਸੀ ਅਸੀਂ? ਉਹ ਤਾਂ ਸਾਡਾ ਕੰਮ ਖਤਮ ਕਰਨ ਡਈ ਆ।
ਐਡੀ ਛੇਤੀ ਤੇ ਨਹੀਂ ਖਤਮ ਹੁੰਦੇ ਅਸੀਂ, ਜਿੱਡੀ ਛੇਤੀ ਇਹ ਡਈ ਆ ਕਰਨ।
ਮੇਰੀ ਗੱਲ ਸੁਣ, ਅੱਜ ਤੇਰੀ ਮਾਂ ਇੱਥੇ ਹੁੰਦੀ ਮੇਰੀ ਮਾਂ ਦੀ ਜਗ੍ਹਾ ਤੇ, ਤੇ ਤੂੰ ਤਾਂ ਵੀ ਇਦਾਂ ਕਰਦੀ ਦੱਸ? ਹੈਂ, ਬੋਲਦੀ ਨਹੀਂ ਹੁਣ?
ਗਲਤੀ ਹੋ ਗਈ ਮੇਰੇ ਕੋਲੋਂ।
ਗਲਤੀ ਹੁਣ ਤੇ ਤੇਰੇ ਕੋਲ ਹੋ ਗਈ ਆ, ਪਰ ਜਿਹੜਾ ਤੂੰ ਕੰਮ ਕਰਕੇ ਆਈ ਹੈ, ਤੇਰਾ ਗਲਤੀ ਮਾਫ ਕਰਨ ਵਾਲਾ ਨਹੀਂ ਹੈਗਾ।
ਇਹਨੂੰ ਨਾ ਥੋੜਾ ਬਹੁਤਾ ਸਮਝਾ, ਨਹੀਂ ਤਾਂ ਮੈਂ ਘਰੋਂ ਦੇਣਾ ਹੀ ਕੱਢ, ਤੈਨੂੰ ਮੈਂ ਦੱਸਦਾ।
ਵੈਸੇ ਨਾ ਲਖਬੀਰ ਦੀ ਗੱਲ ਸਹੀ ਆ। ਲਖਬੀਰ ਨੇ ਤੇ ਮੈਨੂੰ ਕਿਹਾ ਹੀ ਸੀ, ਹੁਣ ਤੇ ਨਵ ਨੇ ਵੀ ਕਹਿਤਾ ਕਿ ਮੰਮੀ ਹੁਣਾਂ ਕੋਲੋਂ ਮਾਫੀ ਮੰਗ ਲਓ।
ਇੱਧਰ ਆ ਜਰਾ, ਇੱਥੇ ਬੈਠ। ਇਹ ਕਿਹੜੇ ਕੰਮੀ ਪਈ ਆ? ਕਰਨ ਕੀ ਡਈ ਇੱਥੇ ਦੱਸ?
ਕੁਛ ਨਹੀਂ ਕਰਨ ਸੀ। ਮੈਂ ਨਾ ਉੱਥੇ ਇੰਸਟਾਗ੍ਰਾਮ ਤੇ ਐਡ ਦੇਖੀ ਸੀ ਤੇ ਉੱਥੇ ਐਸਟ੍ਰੋਲੋਜਰ ਹੁੰਦੇ ਆ ਤੇ ਮੈਂ ਉਹਨੂੰ ਏਦਾਂ ਹੀ ਪੁੱਛ ਲਿਆ।
ਤੈਨੂੰ ਸ਼ਰਮ ਨਾ ਆਈ ਇਹ ਕੰਮ ਕਰਦਾ? ਆਪਣੇ ਘਰ ਦੇ ਲੱਭੇ ਇਹ ਕੰਮ ਕਰਨ ਵਾਸਤੇ?
ਮੈਂ ਨਾ ਆਪਣੇ ਫਾਇਦੇ ਵਾਸਤੇ ਕਰਨ ਲਈ ਸੀ। ਮੰਮੀ ਮੈਨੂੰ ਸਾਰਾ ਦਿਨ ਬੋਲਦੇ ਰਹਿੰਦੇ।
ਯਾਰ ਮੇਰੀ ਗੱਲ ਸੁਣ, ਫਾਇਦੇ ਵਾਸਤੇ ਇਹ ਥੋੜੀ ਕਿ ਏਦਾਂ ਨੁਕਸਾਨ ਕਰ ਦੋ।
ਨੁਕਸਾਨ ਨਹੀਂ ਕਰਨ ਦੀ ਮੈਂ ਮੰਮੀ ਤੇ ਬਸ ਇੰਨਾ।
ਇਹਦੇ ਨਾਲ ਕੀ ਫਾਇਦਾ ਹੋਣਾ ਮੈਨੂੰ ਦੱਸ?
ਮੈਂ ਮੰਮੀ ਨੂੰ ਓਦਾਂ ਹੀ ਕਰਨ ਦੀ ਕਿ ਮੰਮੀ ਮੇਰੀ ਸੁਣੇ, ਮੇਰੇ ਵੱਲ ਹੋਵੇ, ਔਰ ਮੈਂ ਮੰਮੀ ਨੂੰ ਨੁਕਸਾਨ ਥੋੜਾ ਪਹੁੰਚਾਉਣ ਨਹੀਂ ਕੋਈ।
ਉਹ ਮਾੜੀ ਮੋਟੀ ਸ਼ਰਮ ਰੱਖ। ਮੰਨ ਲਾ ਸ਼ਹਿਰ ਤੋਂ ਵਿਆਹ ਕੇ ਆਈ ਹੈ ਪਿੰਡ ਦੇ ਵਿੱਚ, ਸ਼ਹਿਰਾਂ 'ਚ ਇਹੋ ਚੱਲਦਾ ਵਾ? ਹੱਦ ਹੀ ਹੋ ਗਈ ਹੈ ਤੇਰੇ ਵਾਲੀ।
ਚਲੋ ਮੇਰੇ ਕੋਲ ਗਲਤੀ ਹੋ ਗਈ।
ਪਹਿਲੇ ਮੈਨੂੰ ਇਹ ਗੱਲ ਸੀ, ਤੈਨੂੰ ਇਹ ਦੱਸਿਆ ਕਿੰਨੇ?
ਉਹ ਮੈਂ ਇੰਸਟਾਗ੍ਰਾਮ ਤੇ ਐਡ ਦੇਖੀ ਸੀ।
ਐਡ ਤੇ ਵੇਖੀ, ਤੇਰੇ ਕੋਲ ਪੈਸੇ ਕਿੱਥੋਂ ਆਏ? ਪੈਸੇ ਹੀ ਦਿੱਤੇ ਸੀ? ਕਿੰਨੇ ਪੈਸੇ ਦਿੱਤੇ?
ਦਿੱਤੇ ਹੀ 1500 ਰੁਪਇਆ।
ਕਿੱਥੋਂ ਆਏ ਪੈਸੇ?
ਉਹ ਮੈਂ ਆਪਣੀ ਸਹੇਲੀ ਕੋਲੋਂ ਲਏ ਸੀ।
ਬਸ ਕਰ ਦੋ ਪੁੱਠੇ ਸਿੱਧੇ ਕੰਮ ਸ਼ੁਰੂ ਹੁਣ। ਉਹ ਜਿਹੇ ਸਹੇਲੀ ਜਿਹੜੀਆਂ ਤੈਨੂੰ ਸਿਰ ਤੇ ਚੜਾਉਂਦੀਆਂ।
ਨਹੀਂ, ਮੈਂ ਮੰਮੀ ਦੇ ਫਾਇਦੇ ਵਾਸਤੇ, ਆਪਣੇ ਫਾਇਦੇ ਵਾਸਤੇ ਕਰਨ ਨਹੀਂ, ਮੈਂ ਕੋਈ ਗਲਤ ਕੰਮ ਮੰਮੀ ਤੇ ਨਹੀਂ ਕੀਤਾ।
ਮੰਮੀ ਦਾ ਇਹਦੇ ਵਿੱਚ ਕੀ ਫਾਇਦਾ ਸੀ ਜਿਹੜਾ ਤੂੰ ਇਹ ਕੰਮ ਕਰਨ ਦੀ, ਦੱਸ ਮੈਨੂੰ ਪਹਿਲਾਂ।
ਮੰਮੀ ਬੋਲਦੇ ਬੜੇ ਆ, ਮੈਂ ਕਿਹਾ ਚੱਲ ਥੋੜਾ ਘੱਟ ਬੋਲਿਆ ਕਰਨਗੇ।
ਇਹਦੇ ਨਾਲ ਦੱਸ ਮੰਮੀ ਘੱਟ ਬੋਲਣਾ ਸ਼ੁਰੂ ਹੋ ਗਈ। ਤੇ ਇਹੋ ਜਿਹੇ ਕੰਮਾਂ ਨਾਲ ਕਿਸੇ ਦਾ ਕੋਈ ਫਾਇਦਾ ਹੋਇਆ ਅਜੇ ਤੱਕ? ਕਿਸੇ ਨੂੰ ਦਿੱਤਾ ਉਹਨਾਂ ਨੇ ਕੋਈ ਕਦੀ?
ਗਲਤੀ ਹੋ ਗਈ ਆ, ਹੁਣ ਤੁਸੀਂ ਬਸ ਕਰੋ।
ਗਲਤੀ ਹੋ ਗਈ ਤਾਂ ਉਹਨਾਂ ਨੂੰ ਜਾ ਕੇ ਮਾਫੀ ਮੰਗ।
ਕੋਈ ਨੀ, ਮੰਮੀ ਡੈਡੀ ਕੋਲੋਂ ਮਾਫੀ ਮੰਗ ਲਾਂਗੀ।
ਕਿ ਜੇ ਮੈਂ ਇਹ ਕੰਮ ਕੀਤਾ ਵਾ ਤਾਂ ਮੈਂ ਗਾਂਹ ਤੋਂ ਨਾ ਕੰਮ ਕਰਾ ਦੇਣਾ ਕੋਈ ਵੀ।
ਕੋਈ ਨੀ, ਮੰਮੀ ਡੈਡੀ ਕੋਲੋਂ ਮਾਫੀ ਮੰਗ ਲਾਂਗੀ।
ਤੂੰ ਤਾਂ ਮੈਨੂੰ ਕਦੇ ਨੱਕ ਦੇਣ ਜੋਗਾ ਨਹੀਂ ਛੱਡਿਆ। ਅੱਜ ਤੇਰੀ ਮਾਂ ਇੱਥੇ ਹੁੰਦੀ ਮੇਰੀ ਮਾਂ ਦੀ ਜਗ੍ਹਾ ਤੇ, ਤੇ ਤੂੰ ਤਾਂ ਵੀ ਇਦਾਂ ਕਰਦੀ ਦੱਸ? ਹੈਂ, ਬੋਲਦੀ ਨਹੀਂ ਹੁਣ?
ਗਲਤੀ ਹੋ ਗਈ ਮੇਰੇ ਕੋਲੋਂ।
ਗਲਤੀ ਹੁਣ ਤੇ ਤੇਰੇ ਕੋਲ ਹੋ ਗਈ ਆ, ਪਰ ਜਿਹੜਾ ਤੂੰ ਕੰਮ ਕਰਕੇ ਆਈ ਹੈ, ਤੇਰਾ ਗਲਤੀ ਮਾਫ ਕਰਨ ਵਾਲਾ ਨਹੀਂ ਹੈਗਾ।
ਕੋਈ ਨੀ, ਮੰਮੀ ਡੈਡੀ ਕੋਲੋਂ ਇੱਕ ਵਾਰ ਮਾਫੀ ਮੰਗ ਲੈਂਦੀ ਆ, ਮੈਂ ਕਹੂੰਗੀ ਕਿ ਦੁਬਾਰਾ ਤੋਂ ਏਦਾਂ ਦੀ ਕੋਈ ਗਲਤੀ ਨਹੀਂ ਹੁੰਦੀ।
ਹੁਣ ਤੂੰ ਮਾਫੀ ਮੰਗ ਲੈਣੀ ਆ।
ਉਦਾਂ ਵੀ ਮੈਂ ਆਪਣੇ ਫਾਇਦੇ ਵਾਸਤੇ ਕਰਨ ਦੀ ਸੀ, ਮੈਂ ਮੰਮੀ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਕੋਈ ਵੀ।
ਇਹਦੇ ਨਾਲ ਕੋਈ ਕਿਸੇ ਦਾ ਫਾਇਦਾ ਨਹੀਂ ਹੁੰਦਾ ਅਜੇ ਤੱਕ ਤੇ ਨਾ ਕਦੀ ਹੋਇਆ ਵਾ।
ਹੁਣ ਬਸ ਵੀ ਕਰੋ, ਤੁਸੀਂ ਤੇ ਮੇਰੇ ਗਲ ਹੀ ਪਈ ਜਾਂਦੇ ਹੋ।
ਗਲ ਪੈਣ ਵਾਲਾ ਤੂੰ ਕੰਮ ਕਰਨ ਡਈ ਹੈ। ਤੂੰ ਸ਼ੁਕਰ ਕਰ ਤੈਨੂੰ ਮੈਂ ਕੁੱਟਿਆ ਨਹੀਂ ਅਜੇ।
ਹੱਦ ਹੀ ਹੋ ਗਈ ਤੇਰੇ ਵਾਲੀ, ਅਜੇ ਵੀ ਮੈਨੂੰ ਗਾੜੀ ਜਵਾਬ ਦੇਣ ਡਈ ਆ। ਤੇਰਾ ਤੇ ਮੂੰਹ ਨੀ ਤਾਂ ਚੁੱਕਿਆ ਜਾਣਾ ਚਾਹੀਦਾ।
ਚਲੋ ਠੀਕ ਹੈ।
ਕਿਤੇ ਮੈਨੂੰ ਜਾਣ ਜੋਗਾ ਛੱਡਿਆ ਤੂੰ ਮੈਨੂੰ? ਜੇ ਕਿ ਰਿਸ਼ਤੇਦਾਰਾਂ ਦੇ ਪਤਾ ਲੱਗਾ ਵੀ ਆਹ ਕੰਮ ਹੋਇਆ ਵਾ ਤੇ ਮੈਂ ਕਿੱਥੇ ਜਾਣਾ? ਘਰ 'ਚ ਰਹਿਣਾ ਕਿ ਨਹੀਂ ਰਹਿਣਾ?
ਰਹਿਣਾ ਹੀ ਹੈ।
ਇਹ ਰਹਿਣ ਵਾਲਾ ਕੰਮ ਹੈਗਾ ਵਾ?
ਚਲੋ ਕੋਈ ਨਹੀਂ, ਹੁਣ ਮਾਫੀ ਮੰਗ ਲੈਣੀ, ਗਲਤੀ ਹੋ ਗਈ, ਬਸ ਕਰੋ ਹੁਣ।
ਜਾ ਕੇ ਤੇ ਉਹਨਾਂ ਕੋਲ ਮਾਫੀ ਮੰਗ, ਮੰਮੀ ਡੈਡੀ ਕੋਲ ਜਾ ਕੇ।
ਠੀਕ ਹੈ, ਮੰਗ ਲਈ।
ਆਹ।
ਹੁਣੇ ਮੰਗ ਲੈਣੀ।
ਮਾਫੀ ਮੰਗ ਪਹਿਲਾਂ ਜਾ ਕੇ। ਚੰਗੀ ਵਿਆਹ ਕੇ ਲਿਆਂਦੀ ਸ਼ਹਿਰ ਵਾਲੀ, ਇਹਨੇ ਤੇ ਹੱਦ ਹੀ ਕਰ ਛੱਡੀ ਅੱਜ। ਕਿਤੇ ਨੱਕ ਦੇਣ ਜੋਗਾ ਨਹੀਂ ਛੱਡਿਆ ਇਹਨੇ ਮੈਨੂੰ। ਕੱਲ ਨੂੰ ਜੇ ਚਾਰ ਰਿਸ਼ਤੇਦਾਰ ਇਕੱਠੇ ਹੋਣਗੇ, ਮੰਮੀ ਨੇ ਇਕੱਠੇ ਕੀਤੇ, ਕੀ ਜਵਾਬ ਦਊਂ ਮੈਂ ਉੱਥੇ? ਅਜੇ ਤੇ ਮੰਮੀ ਡੈਡੀ ਦੇ ਸਾਹਮਣੇ ਜਾਣਾ ਮੈਂ। ਅਜੇ ਡੈਡੀ ਨੂੰ ਨਹੀਂ ਇਹ ਗੱਲ ਦਾ ਪਤਾ, ਜਦੋਂ ਉਹਨਾਂ ਨੂੰ ਪਤਾ ਲੱਗੂ ਫਿਰ ਕੀ ਬਣੂ ਇਹਦਾ? ਮੈਨੂੰ ਨਹੀਂ ਲੱਗਦਾ ਉਹਨਾਂ ਨੇ ਇਹਦੇ ਘਰ 'ਚ ਰਹਿਣ ਦੇਣਾ ਇਹਨੂੰ। ਬਹੁਤ ਮਾੜਾ ਕੀਤਾ ਇਹਨੇ, ਇਦਾਂ ਨਹੀਂ ਕਰਨਾ ਚਾਹੀਦਾ ਇਹਨੂੰ।
ਕੀ ਵੇਖਣ ਡਏ ਜੀ?
ਉਹ ਯਾਰ ਵੇਖਣ ਦਾ ਸੁੰਡੀ ਜੀ ਲੱਗੀ ਇਹਨੂੰ ਤੇ ਮੇਰਾ ਇਰਾਦਾ ਸਪਰੇਅ ਮਾਰਦੀ ਨਹੀਂ ਤੇ ਸੁੱਕ ਜਾਣਾ ਇਹ ਸਾਰਾ।
ਆਹ ਸੁੱਕਣ ਜੇ ਡਿਆ ਵਾ। ਚੱਲ ਪੰਗਰਾਟ ਵੀ ਹੋਣ ਡਈ ਆ, ਕੋਈ ਗੱਲ ਨਹੀਂ। ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸੋ।
ਦੱਸਣਾ ਕੀ ਆ, ਨਹੁੰ ਆਪਣੀ ਦਾ ਕੰਮ ਵੇਖ ਲਓ।
ਕੀ ਕੀਤਾ ਹੁਣ?
ਰਾਤੀ ਤੁਸੀਂ ਘਰ ਲੇਟ ਆਏ, ਰਾਤੀ ਮੈਂ ਤੁਹਾਡੇ ਨਾਲ ਗੱਲ ਨਹੀਂ ਕੀਤੀ ਤੇ ਮੈਂ ਕਿਹਾ ਚੱਲ ਹੁਣ ਸਵੇਰੇ ਗੱਲ ਕਰੂੰਗੀ। ਮੈਂ ਸੁੱਤੀ ਹਾਂ ਆਰਾਮ ਦੇ ਨਾਲ।
ਅੱਛਾ।
ਤੇ ਪਤਾ ਨਹੀਂ ਅਗਰਬੱਤੀਆਂ ਫੜੀਆਂ ਸੀ, ਮਿਰਚਾਂ ਸੀ, ਨਿੰਬੂ ਸੀ, ਇੱਕ ਮੌਲੀ ਜੀ ਸੀ।
ਉਹ ਕੀ ਕਰਦੀ ਫਿਰਦੀ ਸੀ ਇਹ?
ਲਾਗੇ ਮੇਰੇ ਕੀਤਾ ਕਿੱਥੋਂ ਲਿਆਈ ਇਹ ਕਰਾ ਕੇ, ਤੇ ਮੇਰੇ ਬੰਨਣ ਲੱਗੀ ਸੀ ਮੌਲੀ, ਤੇ ਜਦੋਂ ਮੈਨੂੰ ਆਈ ਜਾਗ ਮੈਂ ਮਾਰੀ ਭਵਾ ਕੇ ਪਰਾਂ।
ਅੱਛਾ। ਅੱਛਾ।
ਫਿਰ ਜਿੰਨੀਆਂ ਗੱਲਾਂ ਮੇਰੇ ਕੋਲ ਹੋਈਆਂ ਨਾ, ਮੈਂ ਤਾਂ ਉਨੀਆਂ ਕੀਤੀਆਂ। ਮੈਨੂੰ ਧਾਪ ਹੀ ਬੜਾ ਚੜਿਆ ਸੀ। ਇਹਨੂੰ ਅਕਲ ਨਹੀਂ ਆਉਂਦੀ? ਜੇ ਕਿਸੇ ਕੋ ਸਿਆਣੇ ਕੋ ਗਈ ਹੋਊਗੀ, ਕੱਲੀ ਤੇ ਨਹੀਂ ਚਲ ਗਈ, ਮੁੰਡਾ ਨਾਲ ਹੀ ਗਿਆ ਹੋਊਗਾ ਨਾ।
ਆਹੋ, ਨਾਲ ਗਿਆ ਹੋਣਾ, ਉਹ ਕੱਲੀ ਨੇ ਕਿੱਥੇ ਜਾਣਾ, ਇਹਨੂੰ ਪਤਾ ਹੀ ਨਹੀਂ ਇੱਧਰ ਦਾ।
ਤੇ ਜੇ ਘਰ ਵਿੱਚ ਏਦਾਂ ਦਾ ਕੰਮ ਚੱਲਣ ਡਿਆ ਪਿਆ ਨਾ, ਫਿਰ ਗੁਜ਼ਾਰਾ ਔਖਾ ਹੀ ਆ।
ਤੂੰ ਗਲਤੀ ਕੀਤੀ ਨਾ, ਅੰਦਰੋਂ ਕੁੰਡੀ ਲਾ ਲੈਣੀ ਸੀ ਤੇ ਇਹਨੂੰ ਬੰਨ੍ਹਣਾ ਸੀ ਉੱਥੇ ਅੰਦਰ ਹੀ।
ਨਹੀਂ, ਮੈਂ ਆਵਾਜ਼ ਮਾਰੀ ਦੋਵਾਂ ਭੈਣ ਭਰਾਵਾਂ ਨੂੰ, ਤੇ ਉਹਨੇ ਵੀ ਦੱਸਿਆ। ਮੈਂ ਕਿਹਾ ਕਰਤੂਤਾਂ ਵੇਖ ਲੈ ਆਪਣੀ ਘਰ ਦੀ ਦੀਆਂ, ਕੱਲ ਨੂੰ ਕਹਿਣਾ ਮਾਂ ਦੀ ਗਲਤੀ ਆ, ਫਿਰ ਮਾਂ ਗਲਤ ਹੋ ਜਾਣੀ ਆ।
ਫੇਰ ਫੇਰ ਨਹੀਂ ਬੋਲਿਆ?
ਉਹਨੂੰ ਲੈ ਗਿਆ ਬਾਹੋਂ ਫੜ ਕੇ, ਇੱਧਰ ਆ ਤੂੰ, ਇੱਧਰ ਆ, ਤੈਨੂੰ ਮੈਂ ਦੱਸਣਾ ਵਾ। ਕੀ ਪਤਾ ਕੁਝ ਕਿਹਾ ਕਿ ਨਹੀਂ ਕਿਹਾ, ਮੇਰੀਆਂ ਹੀ ਅੱਖਾਂ 'ਚ ਘੱਟਾ ਪਾਉਣ ਡਿਆ ਸੀਗਾ।
ਤੇ ਉਦੋਂ ਧੌਣ ਚ ਮਾਰਨੀ ਸੀ ਆਪਣੇ ਇਹਨੂੰ ਮੁੰਡੇ ਦੇ।
ਮੈਂ ਤਾਂ ਉਂਝ ਕੀ ਮਾਰਦੀ, ਮੇਰੀ ਗੱਲ ਤੇ ਤੁਸੀਂ ਵੀ ਤਾਂ ਚੜਾਉਣੀ ਸੀ ਵੀ ਤੂੰ ਕਿਉਂ ਉਹਨੂੰ ਕੁਝ ਕਿਹਾ। ਮੈਂ ਕਿਹਾ ਪਹਿਲਾਂ ਤੁਹਾਨੂੰ ਤਾਂ ਦੱਸਾਂ, ਤੁਸੀਂ ਆਪੇ ਪੁੱਛ ਲਿਓ ਵੀ ਕੀ ਕਰਦੇ ਫਿਰਦੇ ਆ ਇਹ।
ਪੁੱਛਣਾ ਇਹਨੂੰ।
ਹੁਣ ਇਹ ਕੰਮ ਰਹਿ ਗਿਆ ਸੀ ਜਿਹੜਾ ਅਸੀਂ ਸਾਰੀ ਉਮਰ ਨਹੀਂ ਨਾ ਕੀਤਾ, ਹੁਣ ਇਹ ਦੋਵੇਂ ਜੀ ਕਰਨਗੇ।
ਜੇ ਅਕਸਰ ਰਮਨ ਉਹਨੇ ਪੈਸਾ ਧੇਲਾ ਤੇ ਲਿਆ ਹੀ ਹੋਊਗਾ ਕਰਨ ਵਾਲੇ ਨੇ, ਜਿਹਨੇ ਕਰਕੇ ਦਿੱਤਾ ਕੁਛ।
ਤੇ ਪੈਸੇ ਹੁਣੇ ਆ, ਹੋਰ ਪੈਸਿਆਂ ਤੋਂ ਬਿਨਾਂ ਤੁਰੇ ਫਿਰਨ ਡਏ ਆ, ਬਥੇਰੇ ਪੈਸੇ ਇਹਨਾਂ ਦੇ ਕੋਲ।
ਨਹੀਂ ਵਾਰਨੇ ਵਾਲੇ ਆ, ਅਸੀਂ ਤਾਂ ਕਦੇ ਦਿੱਤਾ ਨਹੀਂ ਇਹਨਾਂ ਨੂੰ ਪੈਸਾ ਕੋਈ।
ਤੇ ਜਦੋਂ ਸ਼ਹਿਰ ਬਾਹਰ ਜਾਂਦੇ ਆ ਨਾ, ਤੁਸੀਂ ਪਰਦੇ ਨਾ ਰੱਖਿਆ ਕਰੋ, ਤੁਹਾਡੇ ਕੋਲ ਲੈ ਕੇ ਹੀ ਜਾਂਦੇ ਆ।
ਉਹ ਮੇਰੇ ਕੋਲ ਫਿਰ ਜਦੋਂ ਮੂੰਹ ਢਿੱਲਾ ਜਿਹਾ ਕਰਕੇ ਆਇਆ ਤਾਂ ਫਿਰ ਮੈਨੂੰ ਦੇਣੇ ਪੈਂਦੇ ਆ, ਮੈਂ ਕੀ ਕਰਾਂ?
ਤੇ ਫੇਰ ਕਿੱਦਾਂ ਕਹਿ ਦਿੰਦੇ ਜੇ ਵੀ ਇਹਨਾਂ ਕੋਲ ਪੈਸੇ ਹੈ ਨਹੀਂ? ਆਣ ਕੇ ਕਦੀ ਮੋੜੇ ਤੁਹਾਨੂੰ?
ਪਰ ਇਹ ਕੰਮ ਲਈ ਥੋੜੇ ਮੈਂ ਦਿੰਦਾ ਮੈਨੂੰ।
ਤੇ ਉਹੀ ਜੋੜੇ ਹੋਣਗੇ ਜਦੋਂ ਇਹੋ ਜਿਹਾ ਕੰਮ ਕਰਾਉਣਾ ਹੋਵੇ ਨਾ, ਕਈ ਕੰਮ ਕਰ ਲੈਂਦੀਆਂ ਹੁੰਦੀਆਂ ਇਹੋ ਜਿਹੀਆਂ। ਓਦਾਂ ਕੁਛ ਕਰਨਾ ਨਹੀਂ ਹੁੰਦਾ ਤਾਂ ਕੰਮ ਇਹੋ ਸਿੱਖ ਕੇ ਆਈ ਆ ਕੰਮ ਕਰਾਉਣ ਦਾ ਹੀ।
ਉਹ ਇਹਦੇ ਹੱਥ ਦੀ ਨਾ ਰੋਟੀ ਨਾ ਖਾਇਆ ਕਰ, ਤੈਨੂੰ ਮੈਂ ਦੱਸਾਂ।
ਮੈਂ ਨੀ ਖਾਣੀ ਰੋਟੀ ਰਾਟੀ, ਮੈਂ ਆਪਣੀ ਵੱਖਰੀ ਪਕਾ ਲੈਣੀ ਆ। ਦਫਾ ਹੋਵੇ ਜਾ ਕੇ, ਕੀਤਾ ਕੱਲ ਨੂੰ ਇਹਨੇ ਕੀ ਪਾ ਕੇ ਦੇ ਦੇਣਾ ਵਾ।
ਤਾਂ ਤੇ ਤੈਨੂੰ ਮੈਂ ਕਹਿਣ ਡਿਆ।
ਆਹੋ, ਆਪਣੀ ਪਕਾਵੇ ਤਾਂ ਖਾਵੇ। ਹੁਣੇ ਮੈਂ ਆਟਾ ਗੁੰਨ ਲੈਣਾ ਆਪਣਾ, ਆਪਣੀ ਲਾ ਲੈਣੀ ਆ ਮੈਂ। ਅਜੇ ਤੇ ਇੰਨਾ ਸ਼ੁਕਰ ਸੀ ਵੀ ਮੈਂ ਲੰਮੇ ਪਈ ਹਾਂ ਤੇ ਮੈਨੂੰ ਪਤਾ ਲੱਗ ਗਿਆ। ਜੇ ਤੁਸੀਂ ਵੀ ਹੁੰਦੇ, ਰੋਟੀ ਵਿੱਚ ਹੀ ਸਾਨੂੰ ਪਾ ਕੇ ਕੁਛ ਦੇ ਦਿੰਦੀ, ਫਿਰ ਕੀ ਕਰਨਾ ਸੀ ਅਸੀਂ? ਉਹ ਤਾਂ ਸਾਡਾ ਕੰਮ ਖਤਮ ਕਰਨ ਡਈ ਆ।
ਐਡੀ ਛੇਤੀ ਨਹੀਂ ਖਤਮ ਹੁੰਦੇ ਸੀ ਜਿੱਡੀ ਛੇਤੀ ਇਹ ਡਈ ਹੈ ਕਰਨ।
ਪਰ ਉਹ ਤਾਂ ਆਪਣੀ ਵਾਹ ਪੂਰੀ ਲਾਉਣ ਡਈ ਆ ਨਾ।
ਕੋਈ ਗੱਲ ਨਹੀਂ, ਇਹਦਾ ਵੀ ਹੱਲ ਲੱਭ ਲੈਂਦੇ ਆ।
ਚੱਲ ਆਜੋ ਹੁਣ ਅੰਦਰ, ਇੱਥੇ ਖਲੋਤੇ ਰਹਿਣਾ ਵਾ।
ਨਵ, ਕੀ ਕਰਨ ਨੀ?
ਹਾਂਜੀ ਭਾਬੀ, ਆ ਜਾਓ।
ਮੈਂ ਕਿਹਾ ਕੋਈ ਸਬਜ਼ੀ ਬਣਾਉਣੀ ਤੇ ਮੈਨੂੰ ਦੱਸੋ।
ਸਬਜ਼ੀ ਤੇ ਬਣਾਉਣੀ ਆ, ਤੇ ਤੁਸੀਂ ਸਬਜ਼ੀ ਦਾ ਤੁਹਾਨੂੰ ਕਿੱਥੋਂ ਅੱਜ ਸ਼ੌਂਕ ਚੜ ਗਿਆ?
ਨਹੀਂ, ਮੈਂ ਕਿਹਾ ਚੱਲ ਸਿੱਖਦੀ ਆ, ਜਦੋਂ ਤੂੰ ਬਣਾਏਗੀ ਨਾ ਸਬਜ਼ੀ ਤੇ ਮੈਨੂੰ ਲਾਗੇ ਖੜਾ ਕਰ ਲਈ, ਤੇ ਚੱਲ ਮੈਂ ਵੀ ਸਿੱਖ ਲੂੰਗੀ ਸਬਜ਼ੀ ਵਗੈਰਾ ਬਣਾਉਣਾ, ਰੋਟੀ ਵਗੈਰਾ।
ਚੱਲ ਇਹ ਤੇ ਵਧੀਆ ਗੱਲ ਆ, ਸਗੋਂ ਸਿੱਖਣੀ ਚਾਹੀਦੀ, ਗਾਂਹ ਤੁਸੀਂ ਸਾਂਭਣਾ ਘਰ।
ਤਾਂ ਹੀ ਮੈਂ ਕਿਹਾ ਚੱਲ ਹੁਣ ਸਿੱਖਣਾ ਸ਼ੁਰੂ ਕਰਦੀ ਆ ਕੰਮ ਤੇ ਹੌਲੀ ਹੌਲੀ ਚੱਲ ਆ ਜਾਊਗਾ ਕੰਮ ਫਿਰ।
ਚਲੋ ਵਧੀਆ ਗੱਲ ਆ। ਚਲੋ ਸਬਜ਼ੀ ਤੇ ਜਿਹੜੀ ਬਣਾਉਣੀ ਬਣਾਉਣੀ ਆ। ਭਾਬੀ, ਵੈਸੇ ਗੁੱਸਾ ਨਾ ਕਰੀ, ਪਰ ਜਿਹੜਾ ਤੂੰ ਰਾਤੀ ਕੰਮ ਕੀਤਾ ਨਾ, ਉਹ ਬੜੀ ਮੈਂ ਗਲਤੀ ਵੱਡੀ ਕਰ ਲਈ। ਹੁਣ ਮੇਰੀ ਮੰਮੀ ਦੀ ਥਾਂ ਜੇ ਤੁਹਾਡੀ ਮੰਮੀ ਹੁੰਦੀ ਤੇ ਮੈਂ ਏਦਾਂ ਕਰਦੀ ਤੇ ਫੇਰ?
ਉਹ ਗੱਲ ਨਹੀਂ ਆ, ਮੈਂ ਨਾ ਭਲੇ ਵਾਸਤੇ ਕੀਤਾ ਸੀ, ਪਰ ਨਾ ਮੰਮੀ ਨੂੰ ਨਾ ਪਤਾ ਲੱਗ ਗਿਆ। ਹੁਣ ਚੱਲ ਕੋਈ ਨਹੀਂ, ਗਲਤੀ ਵੀ ਤੇ ਇਨਸਾਨਾਂ ਕੋਲ ਹੀ ਹੁੰਦੀ ਆ।
ਹੁਣ ਇੱਕ ਕੰਮ ਕਰਿਓ, ਮੰਮੀ ਤੇ ਡੈਡੀ ਕੋਲੋਂ ਜਾ ਕੇ ਨਾ ਲਿਓ ਮਾਫੀ ਮੰਗ।
ਹੂੰ।
ਮੰਮੀ ਨਾ ਮੂੰਹ ਦੀ ਉਹੀ ਗੱਲ ਕਿ ਜ਼ਿਆਦਾ ਬੋਲਦੇ ਆ, ਜੋ ਉਹਨਾਂ ਦੇ ਮੂੰਹ ਚ ਆਉਂਦਾ ਉਹ ਬੋਲ ਦਿੰਦੇ, ਪਰ ਉਹਨਾਂ ਦੇ ਦਿਲ 'ਚ ਕੁਛ ਨਹੀਂ ਆ, ਦਿਲ ਦੇ ਬੜੇ ਵਧੀਆ ਵਾ।
ਕੋਈ ਨਹੀਂ, ਮੈਂ ਮਾਫੀ ਮੰਗ ਲੈਂਦੀ। ਕੋਈ ਨਹੀਂ, ਮੈਂ ਮੰਮੀ ਡੈਡੀ ਕੋਲ ਮਾਫੀ ਮੰਗ ਲੈਂਦੀ ਹਾਂ।
ਆਹੋ, ਤੁਸੀਂ ਮਾਫੀ ਮੰਗ ਲਿਓ ਤੇ ਉਹਨਾਂ ਨੇ ਮਾਫ ਕਰ ਦੇਣਾ ਵਾ। ਬਾਕੀ ਰਹੀ ਗੱਲ ਸਬਜ਼ੀ ਦੀ, ਤੇ ਮੈਂ ਮੰਮੀ ਕੋਲ ਪੁੱਛ ਲੈਂਦੀ ਆ ਕੀ ਬਣਾਉਣਾ।
ਹਾਂ, ਤੇ ਫਿਰ ਮੈਨੂੰ ਲਾਗੇ ਬੁਲਾ ਲਈ ਤੇ ਆਪਾਂ ਦੋਨੇ ਜਾਣੀਆਂ ਹੱਥੋਂ ਹੱਥੀ ਕੰਮ ਕਰ ਲਾਂਗੇ।
ਤੇ ਤੁਸੀਂ ਫਿਰ ਕੋਈ ਨਹੀਂ, ਮੈਂ ਆਵਾਜ਼ ਮਾਰ ਲਾਂਗੀ ਤੇ ਤੁਸੀਂ ਉਨੇ ਚਿਰ ਤੱਕ ਕੋਈ ਹੋਰ ਕੰਮ ਕਰ ਲਓ ਬਾਹਰ।
ਹਾਂ, ਮੈਂ ਦੇਖਦੀ ਬਾਹਰ ਕੋਈ ਜੇ ਕੰਮ ਹੈ ਤੇ। ਚਲੋ ਠੀਕ ਹੈ।
ਆਹੋ, ਮੈਂ ਮਾਰ ਲਾਂਗੀ ਆਵਾਜ਼, ਕੋਈ ਨੀ, ਪੁੱਛ ਕੇ ਮੰਮੀ ਨੂੰ ਕੀ ਬਣਾਉਣਾ।
ਠੀਕ ਹੈ।
ਉਹ ਮਾਨ ਸਾਹਿਬ, ਤੁਸੀਂ ਫਿਕਰ ਨਾ ਕਰੋ, ਜਦੋਂ ਅਸੀਂ ਆ ਗਏ ਸਾਰੇ ਕੰਮ ਹੱਲ ਕਰ ਲੈਣੇ ਆ। ਹਾਂ, ਉਹ ਮੈਂ ਤੇ ਯਾਰ ਅੱਜ ਹੀ ਹੱਲ ਹੋ ਜਾਣਾ ਸੀ, ਆਹ ਬਾਰਿਸ਼ ਨੇ ਨਹੀਂ ਪੇਸ਼ ਜਾਣ ਤੀ। ਠੀਕ ਆ। ਉਹ ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ, ਹੋ ਜਾਊਗਾ ਕੰਮ ਤੁਹਾਡਾ, ਤੁਹਾਨੂੰ ਮੈਂ ਕਹਿ ਤਾ ਨਾ। ਚਲੋ ਠੀਕ ਆ, ਚੰਗਾ, ਓਕੇ। ਉਹ ਲਖਬੀਰ, ਮੇਰੀ ਗੱਲ ਸੁਣ ਇੱਧਰ ਆ।
ਹਾਂਜੀ ਡੈਡੀ।
ਕਿੱਥੋਂ ਆਇਆ ਵਾਂ?
ਮੈਂ ਜਰਾ ਬੰਬੀ ਤੇ ਗਿਆ ਸੀ।
ਉਹ ਬੰਬੀ ਤੇ ਤਾਂ ਤੂੰ ਠੀਕ ਗਿਆ ਹਾਂ, ਕੱਲ ਜਿਹੜੇ ਤੇਰੀ ਨਾਲ ਦੀ ਨੇ ਕੰਮ ਕੀਤਾ, ਤੈਨੂੰ ਪਤਾ ਨਾ ਇਸ ਗੱਲ ਦਾ?
ਉਹ ਪਤਾ, ਮੈਂ ਤੇ ਨਾ ਆਪ ਹੈਰਾਨ ਰਹਿ ਗਿਆ ਵੀ ਇਹ ਕਿਹੜੇ ਕੰਮਾਂ 'ਚ ਪੈ ਗਈ ਆ।
ਇਹ ਹੈਗੀ ਆ ਪੁੱਤ ਦਲਦਲ, ਜਿੰਨਾ ਇਹਦੇ ਵਿੱਚ ਫਸੋਗੇ ਨਾ, ਇਹਦੇ ਵਿੱਚੋਂ ਕਿਸੇ ਨੇ ਕੱਖ ਨਹੀਂ ਖੱਟਿਆ ਅਜੇ ਤੱਕ।
ਮੈਨੂੰ ਤੇ ਆਪ ਸ਼ਰਮ ਆਉਣ ਡਈ ਆ, ਮੈਂ ਕਿਹੜੇ ਮੂੰਹ ਨਾਲ ਗੱਲ ਕਰਾਂ।
ਲੋਕਾਂ ਨੇ ਕਿੱਲਿਆਂ ਦੇ ਕਿੱਲੇ ਵੇਚਤੇ ਇਸ ਕੰਮ ਦੇ ਵਿੱਚ ਪੈ ਕੇ।
ਮੈਨੂੰ ਤੇ ਰਮਨ ਨੇ ਜਦੋਂ ਦੱਸਿਆ, ਮੈਨੂੰ ਤੇ ਸ਼ਰਮ ਇੰਨੀ ਆਉਣ ਡਈ ਆ, ਪੜ੍ਹੀ ਲਿਖੀ ਹੋ ਕੇ ਤੇ ਕੀ ਕਿਹੜੇ ਕੰਮਾਂ 'ਚ ਪਈ ਆ।
ਮੈਨੂੰ ਤੇ ਆਪ ਰਾਤੀ ਪਤਾ ਨਹੀਂ ਲੱਗਾ ਕੀ ਬਣਿਆ ਕੀ, ਜਦੋਂ ਉਹਨਾਂ ਨੇ ਮੈਨੂੰ ਆਵਾਜ਼ ਮਾਰੀ ਤੇ ਮੇਰਾ ਤਾਂ ਆਪ ਰਾਹ ਨਿਕਲ ਗਿਆ ਵੀ ਕੀ ਗੱਲ ਹੋਈ ਹੈ।
ਜਿਹੜੇ ਬਾਬਿਆਂ ਕੋਈ ਇੰਨਾ ਕੁਛ ਹੋਏ ਤੇ ਉਹ ਕੋ ਭੁੱਖੇ ਮਰਦੇ ਫਿਰ?
ਉਹ ਤੁਹਾਡੀ ਗੱਲ ਠੀਕ ਆ ਬਿਲਕੁਲ।
ਇਹਨੂੰ ਸਮਝਾ ਥੋੜਾ ਬਹੁਤਾ, ਜਦੋਂ ਇੱਕ ਵਾਰੀ ਮਨੋਂ ਲੱਥ ਗਈ ਨਾ ਤੇ ਮੁੜ ਕੇ ਉਹ ਗੱਲਾਂ ਨਹੀਂ ਬਣਦੀਆਂ ਹੁੰਦੀਆਂ।
ਵਿਗਾੜ ਤੇ ਵੈਸੇ ਪੈ ਹੀ ਗਿਆ ਅੱਗੇ ਘਰ ਦੇ ਵਿੱਚ। ਅੱਗੇ ਵੀ ਅੱਗੇ ਅੱਗੇ ਸਾਰੇ ਜਣੇ ਉਹਦੇ ਦੁਆਲੇ ਹੋਏ ਸੀ, ਅੱਗੇ ਕੰਮ ਨਹੀਂ ਕਰਦੀ, ਹੁਣ ਤੇ ਹੋਰ ਕੰਮ ਹੋਰ ਖਰਾਬ ਹੋ ਗਿਆ ਉਹਦੇ।
ਠੀਕ ਆ ਕਿ ਨਹੀਂ? ਹੁਣ ਇਹਨੂੰ ਕੱਲੀ ਨੂੰ ਛੱਡ ਕੇ ਜਾਵਾਂਗੇ ਕਿਤੇ ਅਸੀਂ?
ਕੱਲੀ ਨੂੰ ਛੱਡ ਕੇ ਵੀ ਜਾਵਾਂਗੇ, ਮੈਨੂੰ ਲੱਗਦਾ ਇਹਦੇ ਹੱਥੋਂ ਕਿਸੇ ਨੇ ਰੋਟੀ ਪਾਣੀ ਵੀ ਨਹੀਂ ਖਾਣਾ ਹੁਣ, ਜਿਹੜੇ ਹਾਲਾਤ ਵਾ।
ਕਿੱਥੋਂ ਖਾਣਾ ਵਾ?
ਡਰ ਤੇ ਰਹਿਣਾ ਹੀ ਹਰ ਚੀਜ਼ ਦਾ ਹਰ ਬੰਦੇ ਨੂੰ।
ਮੈਂ ਤੇ ਤੇਰੀ ਮਾਂ ਨੂੰ ਆਪ ਕਿਹਾ ਕਰਨਾ ਵੀ ਤੂੰ ਆਪ ਰੋਟੀ ਪਾਣੀ ਬਣਾਇਆ ਕਰ ਆਪਣਾ, ਇਹਨੂੰ ਆਪਣੇ ਬਣਾਵੇ ਨਾ ਬਣਾਵੇ।
ਬੜਾ ਕੰਮ ਖਰਾਬ ਹੋ ਗਿਆ ਘਰ ਦਾ ਕਿ ਨਾ ਹੁਣ ਇੱਧਰ ਜਾਣ ਜੋਗੇ ਨਾ ਇੱਧਰ ਜਾਣ ਜੋਗੇ ਦੱਸ।
ਜੇ ਬਾਹਰ ਕਿਸੇ ਰਿਸ਼ਤੇਦਾਰ ਨੂੰ ਦੱਸੀਏ ਸਾਡੀ ਨੂੰਹ ਆਹ ਕੰਮ ਕਰਨ ਡਈ ਆ, ਤੇ ਸਾਡੇ ਪੱਲੇ ਕੀ ਰਹੂਗਾ ਦੱਸ?
ਬਿਲਕੁਲ ਤੁਹਾਡੀ ਗੱਲ ਵੀ ਠੀਕ ਆ ਬਿਲਕੁਲ, ਪਰ ਮੈਨੂੰ ਵੀ ਨਹੀਂ ਨਾ ਪਤਾ ਵੀ ਇਹ ਕਿਹੜੇ ਵੇਲੇ ਇਹਨੇ ਫੋਨ ਕੀਤਾ ਜਾਂ ਕਿਹੜੇ ਵੇਲੇ ਨੰਬਰ ਲਿਆ ਇਹਨੇ ਆਨਲਾਈਨ, ਕਿਹੜੇ ਕਿਹੜੇ ਬਾਬੇ ਨਾਲ ਗੱਲ ਕੀਤੀ। ਮੈਨੂੰ ਆਂਦੀ ਇਹਦੇ ਕੋਲ ਤੇ ਪੈਸੇ ਵੀ ਨਹੀਂ, ਇਹਨੇ ਪੈਸੇ ਵੀ ਆਪਣੀ ਸਹੇਲੀ ਤੋਂ ਲਏ ਆ। 1500 ਰੁਪਈਆ ਉਹਨੂੰ ਭੇਜਿਆ ਆਨਲਾਈਨ।
ਨਹੀਂ, ਜੇ ਸਹੇਲੀਆਂ ਨੇ ਪੁੱਛਿਆ ਨੀ ਵੀ ਤੇਰੇ ਕੋਲ ਕੀ ਕਰਨੇ ਆ ਤੂੰ?
ਪਤਾ ਨਹੀਂ ਇਹਨੇ ਕਹਿ ਤਾ ਹੋਵੇਗਾ ਕਿ ਮੈਨੂੰ ਜ਼ਰੂਰੀ ਕੰਮ ਆ ਤੇ ਮੈਂ ਤੈਨੂੰ ਬਾਅਦ ਚ ਮੋੜ ਦੂੰ। ਜਦੋਂ ਮੈਂ ਇਹਨੂੰ ਪੁੱਛਿਆ, ਆਂਦੀ ਮੈਂ ਆਪਣੀ ਸਹੇਲੀ ਕੋਲ ਪੈਸੇ ਲਏ ਆ।
ਸਹੇਲੀਆਂ ਵੀ ਇਹਦੇ ਵਰਗੀਆਂ ਹੋਣੀਆਂ ਵਾ ਜਿੱਦਾਂ ਦੀ ਇਹ ਆ।
ਪਤਾ ਨਹੀਂ ਹੁਣ ਸ਼ਹਿਰ 'ਚ ਹੁਣ ਕੀ ਚੱਲਦਾ ਤੇ ਕੀ ਨਹੀਂ।
ਉਹ ਪੜ੍ਹੇ ਲਿਖੇ ਲੋਕ ਤੇ ਇਹਨਾਂ ਗੱਲਾਂ ਨੂੰ ਮੰਨਦੇ ਨਹੀਂ ਆ, ਤੇ ਇਹ ਕਿਹੜੇ ਚੱਕਰਾਂ 'ਚ ਪੈ ਗਈ ਆ?
ਪਤਾ ਨਹੀਂ ਪਤਾ ਨਹੀਂ ਪਤਾ ਨਹੀਂ ਕਿਹਦੇ ਪਿੱਛੇ ਲੱਗ ਗਈ ਏ ਜਿਹੜਾ ਇਹਨੇ ਇਹ ਕੰਮ ਕੀਤਾ। ਮੈਂ ਤੇ ਆਪ ਹੈਰਾਨ ਹੋ ਗਿਆ ਤੇ।
ਹੱਦ ਹੋਈ ਆ ਯਾਰ। ਇਹਨੂੰ ਨਾ ਥੋੜਾ ਬਹੁਤਾ ਸਮਝਾ, ਨਹੀਂ ਤੇ ਮੈਂ ਘਰੋਂ ਦੇਣਾ ਹੀ ਕੱਢ, ਤੈਨੂੰ ਮੈਂ ਦੱਸਦਾ। ਸੁਣ ਗਈ ਨਾ ਗੱਲ ਮੇਰੀ?
ਔਖਾ ਔਖਾ ਹੋ ਗਿਆ ਕੰਮ ਹੁਣ ਬੜਾ। ਮੈਂ ਤੇ ਆਪ ਸ਼ਰਮ ਦਾ ਮਾਰਾ ਮੈਂ ਨਹੀਂ ਕੋਈ ਗੱਲ ਕਰਨ ਡਿਆ ਕਿ ਮੈਂ ਹੁਣ ਗੱਲ ਕੀ ਕਰਾਂ।
ਇਹ ਤੂੰ ਸ਼ਾਇਦ ਦੇਣ ਡਿਆ ਵਾ ਸਾਰੀ। ਤੇਰਾ ਇਰਾਦਾ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕੀ ਕਰਨ ਦੇ? ਜਾ ਭੱਜ ਜਾ ਹੁਣ ਮੇਰੇ ਲਾਗੋਂ। ਨੀਵੀਂ ਜੀ ਪਾ ਕੇ ਮੈਨੂੰ ਨਹੀਂ ਪਤਾ ਸਹੇਲੀ ਕੋਲ ਪੈਸੇ ਮੰਗਾ ਲਏ, ਇੰਨੇ ਸਹੇਲੀਆਂ ਸੇ ਹੈਗੀਆਂ ਵਾ, ਭੱਠੇ ਚੱਲਣ ਡੇ ਉਹਨਾਂ ਦੇ।
ਵੈਸੇ ਨਾ ਲਖਬੀਰ ਦੀ ਗੱਲ ਸਹੀ ਆ। ਲਖਬੀਰ ਨੇ ਤੇ ਮੈਨੂੰ ਕਿਹਾ ਹੀ ਸੀ, ਹੁਣ ਤੇ ਨਵ ਨੇ ਵੀ ਕਹਿਤਾ ਕਿ ਮੰਮੀ ਹੁਣਾਂ ਕੋਲੋਂ ਮਾਫੀ ਮੰਗ ਲਓ। ਮੈਨੂੰ ਨਾ ਮਾਫੀ ਮੰਗ ਲੈਣੀ ਚਾਹੀਦੀ ਹੈ ਕਿਉਂਕਿ ਮੈਂ ਗਲਤੀ ਕੀਤੀ ਆ। ਪਰ ਮੈਂ ਸੋਚਿਆ ਕੁਛ ਹੋਰ ਹੀ ਤੇ ਹੋ ਕੁਛ ਹੋਰ ਗਿਆ। ਮੈਂ ਸੋਚਿਆ ਸੀ ਚੱਲ ਜਿਹੜਾ ਇਹਨਾਂ ਦਾ ਮੇਰੇ ਪ੍ਰਤੀ ਵਤੀਰਾ ਉਹ ਸਹੀ ਹੋ ਜਾਊਗਾ ਇੱਦਾਂ ਕਰਨ ਨਾਲ, ਕਿ ਮੰਮੀ ਮੈਨੂੰ ਪਿਆਰ ਨਾਲ ਬੋਲਣਗੇ, ਪਰ ਨਾ ਸਾਰੀ ਗੇਮ ਨਾ ਪੁੱਠੀ ਪੈ ਗਈ। ਮੈਂ ਨਾ ਆਪਣੇ ਪੈਰ 'ਤੇ ਨਾ ਆਪ ਹੀ ਕੁਹਾੜੀ ਮਾਰ ਲਈ। ਹੁਣ ਨਾ ਕੋਈ ਗੱਲ ਨਹੀਂ, ਮੈਂ ਇੱਕ ਵਾਰ ਮੰਮੀ ਹੁਣਾਂ ਕੋਲ ਨਾ ਮਾਫੀ ਮੰਗ ਲੈਂਦੀ ਹਾਂ ਤੇ ਦੁਬਾਰਾ ਇੱਦਾਂ ਦੀ ਨਾ ਕਦੀ ਗਲਤੀ ਨਹੀਂ ਕਰੂੰਗੀ। ਉੱਤੋਂ ਲਖਬੀਰ ਵੀ ਮੈਨੂੰ ਕਿੰਨਾ ਬੋਲੇ ਆ। ਚੱਲ ਕੋਈ ਨਹੀਂ, ਹੁਣ ਨਾ ਮਾਫੀ ਮੰਗ ਕੇ ਨਾ ਸਾਰਾ ਜੋ ਵੀ ਹੋਇਆ ਸਾਰੀ ਗੱਲ ਨੂੰ ਸੰਭਾਲ ਲੈਂਦੀ ਹਾਂ।
ਜੇ ਕਿਤੇ ਨਾ ਮੇਰੇ ਪੇਕੇ ਪਤਾ ਲੱਗ ਗਿਆ ਨਾ, ਤੇ ਮੰਮੀ ਨੇ ਨਹੀਂ ਮੈਨੂੰ ਛੱਡਣਾ। ਮੰਮੀ ਤੇ ਮੈਨੂੰ ਅੱਗੇ ਕਹਿੰਦੇ ਸੀ, ਮੈਂ ਤੇਰਾ ਪਿੰਡ 'ਚ ਵਿਆਹ ਨਹੀਂ ਉਹ ਕਰਨਾ, ਪਰ ਮੈਨੂੰ ਹੀ ਫਾਹਾ ਲੱਗਾ ਸੀ ਕਿ ਮੈਂ ਕਰਾਉਣਾ ਤੇ ਕਰਾਉਣਾ ਹੀ ਉੱਥੇ ਆ। ਹੁਣ ਵਿਆਹ ਤੇ ਕਰਾਇਆ, ਹੁਣ ਨਾ ਆਪ ਹੀ ਸੰਭਲਣਾ ਪੈਣਾ। ਸਾਰੀ ਲਾਈਫ ਜਿੱਦਾਂ ਇਹ ਕਹਿਣਗੇ ਉੱਦਾਂ ਹੀ ਕਰਨਾ ਪੈਣਾ ਹੈ। ਕੋਈ ਨਾ, ਇੱਕ ਵਾਰ ਗਲਤੀ ਹੋ ਗਈ ਹੈ, ਦੁਬਾਰਾ ਨਹੀਂ ਕਰਨੀ। ਤੇ ਜੇ ਮੰਮੀ ਆ ਗਏ ਨਾ, ਤੇ ਮੰਮੀ ਨੇ ਇੱਥੇ ਬਹੁਤ ਬੋਲਣਾ ਕਿ ਤੁਸੀਂ ਇੱਦਾਂ ਕੀਤਾ ਮੇਰੀ ਕੁੜੀ ਨਾਲ ਉੱਦਾਂ। ਚੱਲ ਕੋਈ ਨਹੀਂ, ਮਾਫੀ ਮੰਗ ਕੇ ਨਾ ਗੱਲ ਨੂੰ ਬਿਲਕੁਲ ਕਲੋਜ਼ ਕਰਵਾ ਦਿੰਦੀ ਹਾਂ ਕਿ ਹੁਣ ਅਗਾਂਹ ਤੋਂ ਮੈਂ ਕੋਈ ਗਲਤੀ ਨਹੀਂ ਕਰਾਂਗੀ। ਚੱਲ ਇੱਕ ਵਾਰ ਤੇ ਮਾਫੀ ਕਰ ਹੀ ਦੇਣਗੇ, ਡੈਡੀ ਦਾ ਸੁਭਾਅ ਵਧੀਆ ਹੈ। ਚੱਲ ਜੇ ਮੰਮੀ ਦਾ ਸੁਭਾਅ ਕਾਲਾ ਹੈ ਤੇ ਕੋਈ ਨਹੀਂ, ਮੰਮੀ ਡੈਡੀ ਨਾਲ ਗੱਲ ਕਰਦੀ ਹਾਂ।